ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਦ ਸਿੱਧਾਂ ਦਾ ਹੰਕਾਰ ਦੂਰ ਕਰਨ ਵਾਸਤੇ ਸੁਮੇਰ ਪਰਬਤ ਵੱਲ ਚੱਲ ਪਏ ਤਾਂ ਉਧਰ ਭਰਥਰੀ ਨੇ, ਜੋ ਗੁਰੂ ਜੀ ਨੂੰ ਪਹਿਲੇ ਮਿਲਿਆ ਸੀ, ਉਹਨੇ ਗੋਰਖਨਾਥ ਨੂੰ ਦੱਸਿਆ ਕਿ ਗੁਰੂ ਨਾਨਕ ਜੀ ਪਰਮੇਸ਼ਵਰ ਦਾ ਪੂਰਨ ਅਵਤਾਰ ਹਨ। ਜੇਕਰ ਤੁਸੀਂ ਉਹਨਾਂ ਨੂੰ ਮਿਲ ਕੇ ਉਪਦੇਸ਼ ਦੁਆਰਾ ਆਪਣੇ ਮਤ ਵਿੱਚ ਲੈ ਆਓ ਤਾਂ ਤੁਹਾਡਾ ਬੜਾ ਜਸ ਫੈਲ ਜਾਏਗਾ। ਇਹ ਗੱਲ ਸੁਣ ਕੇ ਗੋਰਖ ਨੇ ਵਿਚਾਰ ਕੀਤੀ ਕਿ ਸ਼ਕਤੀਵਾਨ ਸਾਧਾਰਨ ਪੁਰਸ਼ ਹੋਵੇਗਾ, ਵਿਸ਼ਨੂੰ ਅਵਤਾਰ ਦਾ ਹੋਣਾ ਕਲਯੁਗ ਵਿੱਚ ਨਹੀਂ ਹੋ ਸਕਦਾ। ਫੇਰ ਵੀ ਮੈਂ ਉਸ ਨੂੰ ਜਿੱਤ ਕੇ ਆਪਣੇ ਪੰਥ ਵਿੱਚ ਲੈ ਆਵਾਂਗਾ। ਇਹ ਵਿਚਾਰ ਕਰਕੇ ਗੁਰੂ ਜੀ ਨੂੰ
ਹਿਮਾਲਿਆ ਪਰਬਤ ਤੇ ਜਾ ਮਿਲਿਆ।
ਗੋਰਖਨਾਥ ਨੇ ਪੁੱਛਿਆ, ਤੁਸੀਂ ਕੌਣ ਹੋ? ਤੁਹਾਡੀ ਜਾਤ ਕੀ ਹੈ? ਕਿੱਥੋਂ ਆਏ ਹੋ ਤੇ ਕਿੱਥੇ ਚੱਲੇ ਹੋ? ਮੇਰੀ ਗੱਲ ਮੰਨ ਕੇ ਪਿੱਛੇ ਮੁੜ ਜਾਓ, ਬਿਨਾਂ ਆਈ ਮੌਤ ਤੇ ਜਾਨ ਕਿਉਂ ਦਿੰਦੇ ਹੋ? ਇੱਥੇ ਤਾਂ ਸੂਰਜ ਵੀ ਦਿਖਾਈ ਨਹੀਂ ਦਿੰਦਾ, ਬੜੇ ਰਾਖਸ਼ ਹਨ ਜੋ ਕੱਚਿਆਂ ਨੂੰ ਖਾ ਜਾਣਗੇ। ਗੁਰੂ ਜੀ ਨੇ ਕਿਹਾ, ਸਾਡਾ ਰੂਪ ਅਚਰਜ ਹੈ, ਅਸੀਂ ਜਾਤ ਰਹਿਤ ਹਾਂ, ਜਿੱਥੇ ਚੰਨ ਸੂਰਜ ਨਹੀਂ ਉਹ ਸਾਡਾ ਦੇਸ਼ ਹੈ। ਜਿੱਥੇ ਇੱਛਾ ਹੋਵੇ ਉੱਥੇ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਡਰ ਦੂਰ ਹੋ ਗਿਆ ਹੈ, ਦੁੱਖ ਸੁੱਖ ਬਰਾਬਰ ਜਾਣ ਕੇ ਆਏ ਹਾਂ। ਗੁਰੂ ਸਾਡਾ ਇੱਕ ਓੰਕਾਰ ਹੈ, ਜਿਸ ਦੇ ਬਰਾਬਰ ਕੋਈ ਨਹੀਂ। ਤੇ ਕਿਹਾ, ਮੂਰਖ ਤੂੰ ਭੁੱਲਿਆ ਹੋਇਆ ਹੈ, ਵੱਡੀ ਉਮਰ ਕਰਕੇ ਹੰਕਾਰੀ ਨਾ ਬਣ। ਤਾਂ ਗੋਰਖਨਾਥ ਨੇ ਕਿਹਾ, ਤੇਰੀ ਮਲ ਮੂਤਰ ਦੀ ਦੇਹੀ ਹੈ, ਅੱਗੇ ਨਾ ਜਾਓ, ਬਹੁਤ ਦੁੱਖ ਪਾਓਗੇ, ਫਿਰ ਉੱਥੋਂ ਡਰ ਕੇ ਪਿੱਛੇ ਨੂੰ ਆਉਣਾ ਪਵੇਗਾ। ਤੇਰਾ ਭੇਖ ਕੀ ਹੈ? ਅਸੀਂ ਤਾਂ ਤੇਰੇ ਵਰਗਾ ਅੱਗੇ ਕੋਈ ਨਹੀਂ ਵੇਖਿਆ। ਜਦ ਰਾਮ ਕ੍ਰਿਸ਼ਨ ਅਵਤਾਰਾਂ ਨੇ ਗੁਰੂ ਧਾਰਨ ਕੀਤੇ ਹਨ ਤਾਂ ਤੁਸੀਂ ਕਿਉਂ ਨਹੀਂ ਕਰਦੇ? ਤਦ ਗੁਰੂ ਜੀ ਨੇ ਕਿਹਾ, ਨਾਮ ਦੇ ਪ੍ਰਤਾਪ ਕਰਕੇ ਸਾਡੀ ਦੇਹੀ ਪਵਿੱਤਰ ਹੋ ਗਈ ਹੈ। ਕਾਇਰ ਉਹ ਹੁੰਦਾ ਹੈ ਜੋ ਤੇਰੇ ਵਾਂਗ ਵਿਅਰਥ ਹੀ ਵਿਰਲਾਪ ਕਰਦਾ ਹੈ। ਅਸੀਂ ਅੱਗੇ ਜਾ ਕੇ ਕੁਦਰਤ ਦੇ ਰੰਗ ਜ਼ਰੂਰ ਵੇਖਾਂਗੇ, ਡਰਾਂਗੇ ਨਹੀਂ, ਪਿੱਛੇ ਨੂੰ ਦੌੜਾਂਗੇ ਨਹੀਂ। ਤਾਂ ਗੋਰਖਨਾਥ ਨੇ ਕਿਹਾ, ਯੋਗ ਨਾਲ ਸਰੀਰ ਸਦਾ ਹੀ ਸਥਿਰ ਰਹਿੰਦਾ ਹੈ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਜੋ ਇੱਛਾ ਹੋਵੇ ਉਹ ਕਰ ਲਈਦਾ ਹੈ। ਸਾਰੇ ਲੋਕਾਂ ਉੱਪਰ ਹੁਕਮ ਚੱਲਦਾ ਹੈ, ਤੁਸੀਂ ਵੀ ਜੋਗ ਧਾਰਨ ਕਰ ਲਓ। ਤਾਂ ਗੁਰੂ ਜੀ ਨੇ ਕਿਹਾ, ਜਿਨ੍ਹਾਂ ਨੇ ਹੰਕਾਰਤਾ ਤਿਆਗ ਦਿੱਤੀ ਹੈ ਉਹਨਾਂ ਨੂੰ ਸਰੀਰ ਸਥਿਰ ਰੱਖਣ ਦੀ ਕੀ ਲੋੜ ਹੈ? ਰਿੱਧੀਆਂ ਸਿੱਧੀਆਂ ਨਾਮ ਦੀਆਂ ਹਨ, ਸਾਨੂੰ ਪੂਜਾ ਕਰਾਉਣ ਦੀ ਕੋਈ ਇੱਛਾ ਨਹੀਂ ਹੈ। ਜਦ ਗੋਰਖ ਨੇ ਜਾਣ ਲਿਆ ਕਿ ਇਹ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਮੰਨਦੇ, ਤਾਂ ਉਸਨੇ ਆਪਣੀ ਸ਼ਕਤੀ ਵਿਖਾਉਣ ਵਾਸਤੇ ਉਸ ਸ਼ਿਲਾ ਨੂੰ, ਜਿਸ ਸ਼ਿਲਾ ਉੱਤੇ ਗੁਰੂ ਜੀ ਬੈਠੇ ਸਨ, ਉਹਨੂੰ ਉਡਾਉਣ ਵਾਸਤੇ ਬਹੁਤ ਯਤਨ ਕੀਤੇ, ਪਰ ਉਹ ਟਿਕੀ ਰਹੀ। ਇਸ ਤੋਂ ਗੋਰਖਨਾਥ ਨੇ ਸਮਝ ਲਿਆ ਕਿ ਇਹ ਠੀਕ ਹੀ ਬੜੇ ਪ੍ਰਤਾਪੀ ਪੁਰਸ਼ ਹਨ। ਜੇਕਰ ਇਹ ਮੇਰੇ ਚੇਲੇ ਬਣ ਜਾਣ ਤਾਂ ਸਾਡੇ ਪੰਥ ਦੀ ਬਹੁਤ ਮਹਾਨਤਾ ਹੋ ਜਾਵੇਗੀ। ਇਹ ਵਿਚਾਰ ਕਰਕੇ ਗੋਰਖਨਾਥ ਉਥੋਂ ਅਲੋਪ ਹੋ ਗਿਆ ਤੇ ਆਪਣੇ ਟਿਕਾਣੇ ਸਿੱਧ ਮੰਡਲੀ ਵਿੱਚ ਪਹੁੰਚ ਗਿਆ। ਜਦੋਂ ਗੋਰਖਨਾਥ ਅਚਾਨਕ ਹੀ ਅਲੋਪ ਹੋ ਗਿਆ ਤਾਂ ਭਾਈ ਮਰਦਾਨੇ ਜੀ ਨੇ ਕਿਹਾ, ਮਹਾਰਾਜ, ਇੱਥੇ ਤਾਂ ਸੂਰਜ ਚੰਦ ਕੁਝ ਵੀ ਨਹੀਂ ਦਿਸਦੇ, ਅਸੀਂ ਕਿੱਥੇ ਆ ਗਏ ਹਾਂ? ਤੇ ਗੁਰੂ ਜੀ, ਅਸੀਂ ਜ਼ਮੀਨ ਤੋਂ ਕਿੰਨੇ ਕੁ ਉੱਚੇ ਹਾਂ? ਗੁਰੂ ਜੀ ਨੇ ਕਿਹਾ, ਧਰਤੀ ਤੋਂ ਕਈ ਲੱਖ ਯੋਜਨ ਉੱਚੇ ਹਾਂ। ਇਹਨਾਂ ਤੋਂ ਉੱਪਰ ਧਰੂ ਹੈ, ਜਿਸਨੇ ਬਚਪਨ ਵਿੱਚ ਬੜੀ ਹੀ ਕਠਿਨ ਤਪੱਸਿਆ ਕੀਤੀ ਸੀ ਤੇ ਛੋਟੀ ਉਮਰ ਵਿੱਚ ਹੀ ਪ੍ਰਭੂ ਦੀ ਪ੍ਰਾਪਤੀ ਕਰ ਲਈ ਸੀ। ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਮੈਨੂੰ ਉਸ ਦਾ ਦਰਸ਼ਨ ਵੀ ਕਰਾਓ। ਤਦ ਗੁਰੂ ਜੀ ਨੇ ਪੁੱਛਿਆ, ਬਾਲਾ, ਤੇਰੀ ਕੀ ਸਲਾਹ ਹੈ? ਤਾਂ ਬਾਲਾ ਜੀ ਨੇ ਕਿਹਾ, ਮਰਦਾਨਾ ਜੋ ਕਹਿੰਦਾ ਉਹ ਠੀਕ ਹੈ। ਤਦ ਗੁਰੂ ਜੀ ਤੁਰਦੇ ਤੁਰਦੇ ਉੱਥੇ ਨੇੜੇ ਆ ਗਏ ਜਿੱਥੇ ਸਿੱਧ ਮੰਡਲੀ ਬੈਠੀ ਹੋਈ ਸੀ। ਕੋਈ ਸਿੱਧ ਮ੍ਰਗ ਆਸਣ ਤੇ ਬੈਠਾ ਹੋਇਆ ਸੀ ਤੇ ਕੋਈ ਸ਼ੇਰ ਦੀ ਖੱਲ ਤੇ ਬੈਠਾ ਹੋਇਆ ਸੀ। ਕਿਸੇ ਨੇ ਸਰੀਰ ਤੇ ਸੁਆਹ ਮਲੀ ਹੋਈ ਸੀ, ਕੋਈ ਕੰਨਾਂ ਵਿੱਚ ਮੁੰਦਰਾਂ ਪਾਈ ਬੈਠੇ ਸੀ, ਕੋਈ ਬੈਰਾਗਣ ਦੇ ਆਸਰੇ ਬੈਠਾ ਹੋਇਆ ਸੀ। ਇਹਨਾਂ ਵਿੱਚੋਂ ਕਈ ਰਿੱਧੀਆਂ ਦੀ ਸ਼ਕਤੀ ਕਰਕੇ ਜਿੱਥੇ ਜੀ ਕਰੇ ਉੜ ਕੇ ਚਲੇ ਜਾਣ ਵਾਲੇ ਸਨ, ਕਈ ਛੋਟੇ ਰੂਪ ਧਾਰਨ ਵਾਲੇ ਅਤੇ ਕਈ ਮਨ ਮਰਜ਼ੀ ਮੁਤਾਬਿਕ ਵੱਡਾ ਰੂਪ ਧਾਰਨ ਕਰਨ ਵਾਲੇ ਸਨ। ਸ਼ੇਰ ਸੱਪ ਤੇ ਜੋ ਵੀ ਚਾਹੇ ਭਿਆਨਕ ਰੂਪ ਧਾਰਨ ਕਰਨ ਵਾਲੇ ਸਨ। ਅਜਿਹੀ ਸ਼ਕਤੀਸ਼ਾਲੀ ਸਿੱਧਾਂ ਦੀ ਸਭਾ ਵਿੱਚ ਬੈਠੇ ਹੋਏ ਗੋਰਖਨਾਥ ਨੇ ਕਿਹਾ, ਸਿੱਧ ਲੋਕੋ, ਤੁਹਾਡੇ ਕੋਲ ਇੱਕ ਨਾਨਕ ਨਾਮ ਦਾ ਗੁਰੂ ਆ ਰਿਹਾ ਹੈ, ਤੁਹਾਡਾ ਸਥਾਨ ਵੇਖਣ ਆ ਰਿਹਾ ਹੈ। ਤੁਹਾਡੇ ਵਿੱਚੋਂ ਕੋਈ ਐਸਾ ਚਤੁਰ ਬਲਵਾਨ ਸਿੱਧ ਚਾਹੀਦਾ ਹੈ ਜਿਹੜਾ ਉਸਨੂੰ ਇੱਥੇ ਆਉਣ ਨੂੰ ਰੋਕ ਦੇਵੇ, ਨਹੀਂ ਤਾਂ ਉਸਨੂੰ ਉਪਦੇਸ਼ ਦੇ ਕੇ ਚੇਲਾ ਬਣਾ ਕੇ ਲਿਆਵੇ।
ਗੋਰਖਨਾਥ ਦੀ ਇਹ ਗੱਲ ਸੁਣ ਕੇ ਮਛਿੰਦਰਨਾਥ ਨੇ ਕਿਹਾ, ਗੁਰੂ ਜੀ, ਜੇ ਮੈਨੂੰ ਆਗਿਆ ਦਿਓ ਤਾਂ ਮੈਂ ਉਸ ਨੂੰ ਇੱਥੇ ਆਉਣ ਤੋਂ ਰੋਕ ਦੇਵਾਂਗਾ, ਪਰ ਅੱਗੇ ਵੀ ਆਵੇ ਤਾਂ ਤੁਹਾਡਾ ਚੇਲਾ ਬਣਾ ਕੇ ਲਿਆਵਾਂਗਾ। ਤਦ ਗੋਰਖਨਾਥ ਨੇ ਖੁਸ਼ ਹੋ ਕੇ ਕਿਹਾ, ਹਾਂ, ਜ਼ਰੂਰ ਜਾਓ। ਗੁਰੂ ਪਿਆਰਿਓ, ਯੋਗੀ ਮਛਿੰਦਰਨਾਥ ਬੜੇ ਹੰਕਾਰ ਨਾਲ ਗੁਰੂ ਜੀ ਨੂੰ ਰਸਤੇ ਵਿੱਚ ਮਿਲ ਕੇ ਕਹਿਣ ਲੱਗਾ, ਹੇ ਬਾਲਕ, ਤੂੰ ਇੱਥੇ ਕਿਸ ਵਾਸਤੇ ਆਇਆ ਹੈ? ਝੂਠ ਨਾ ਬੋਲਣਾ, ਸੱਚ ਦੱਸਣਾ। ਪਰ ਤੂੰ ਅੱਗੇ ਜ਼ਰੂਰ ਜਾਣਾ ਚਾਹੁੰਦਾ ਹੈ ਤਾਂ ਮੇਰੇ ਕੋਲੋਂ ਉਪਦੇਸ਼ ਲੈ ਕੇ ਜੋਗ ਚਾਹੇ ਤਾਂ ਜੋਗ, ਜੇ ਰਾਜ ਚਾਹੇ ਤਾਂ ਰਾਜ ਲੈ ਲਓ। ਜੇ ਮੇਰੀ ਗੱਲ ਨਹੀਂ ਮੰਨੇਗਾ ਤਾਂ ਤੇਰਾ ਸੁੱਖ ਨਹੀਂ ਹੈ, ਫਿਰ ਤੇਰੇ ਵਾਸਤੇ ਇਹੀ ਚੰਗਾ ਹੈ, ਇੱਥੋਂ ਵਾਪਸ ਮੁੜ ਜਾ। ਤਦ ਗੁਰੂ ਜੀ ਨੇ ਕਿਹਾ, ਹੇ ਮਛਿੰਦਰਨਾਥ, ਜੇ ਤੈਨੂੰ ਕੋਈ ਇੱਛਾ ਹੈ ਤਾਂ ਮੰਗ ਲੈ, ਕਰਤਾਰ ਪਾਸੋਂ ਦਿਵਾ ਦੇਵਾਂਗੇ, ਪਰ ਤੂੰ ਕੌੜੇ ਵਚਨ ਬੋਲ ਕੇ ਸਾਡੇ ਨਾਲ ਗੁੱਸੇ ਨਾ ਹੋ। ਅਸੀਂ ਆਪਣੀ ਇੱਛਾ ਅਨੁਸਾਰ ਜਿੱਥੇ ਜਾਣਾ ਹੈ ਜਾਵਾਂਗੇ, ਤੇਰੇ ਕਹਿਣ ਤੇ ਪਿੱਛੇ ਨਹੀਂ ਹਟਾਂਗੇ, ਤੇਰੇ ਕੋਲੋਂ ਕੋਈ ਉਪਦੇਸ਼ ਨਹੀਂ ਲਵਾਂਗੇ, ਤੈਨੂੰ ਉਪਦੇਸ਼ ਦੇਵਾਂਗੇ। ਮੇਰੀ ਇਹ ਗੱਲ ਸੱਚੀ ਜਾਣ ਕੇ ਜੋ ਤੇਰੀ ਮਰਜ਼ੀ ਹੈ ਉਹ ਕਰ। ਮਛਿੰਦਰ ਨੇ ਇਹ ਗੱਲ ਸੁਣ ਕੇ ਗੁੱਸੇ ਨਾਲ ਅੱਖਾਂ ਲਾਲ ਕਰਕੇ ਕਿਹਾ, ਰਾਤ ਦਿਨ ਦੇ ਸਵਾਸ ਕਿਤਨੇ ਹਨ? ਸਰੀਰ ਵਿੱਚ ਕਿੰਨੀਆਂ ਨਾੜੀਆਂ ਹਨ? ਮੂੰਹ ਦਾ ਦਰਵਾਜ਼ਾ ਕਿੰਨੀਆਂ ਉਂਗਲਾਂ ਹਨ? ਸਰੀਰ ਦੇ ਜੋੜ ਕਿੰਨੇ ਹਨ? ਕੋਠੜੀਆਂ ਕਿਤਨੀਆਂ ਹਨ? ਸਰੀਰ ਦੇ ਰੋਮ ਕਿਤਨੇ ਹਨ? ਕਿੰਨੀਆਂ ਉਂਗਲਾਂ ਕਲੇਜਾ ਹੈ? ਜੇ ਤੂੰ ਅੱਗੇ ਜਾਣਾ ਚਾਹੁੰਦਾ ਹੈ ਤਾਂ ਇਹ ਸਭ ਕੁਝ ਸਰੀਰ ਦਾ ਨਿਰਣਾ ਕਰਕੇ ਦੱਸ। ਜੇ ਤੂੰ ਨਹੀਂ ਦੱਸਿਆ ਤਾਂ ਮੈਂ ਤੇਰੀ ਹਾਨੀ ਕਰਾਂਗਾ। ਗੁਰੂ ਜੀ ਨੇ ਸਹਿਜ ਸੁਭਾਅ ਨਾਲ ਹੀ ਉੱਤਰ ਦਿੱਤਾ, ਰਾਤ ਦਿਨ ਦੇ ਚੌਵੀ ਹਜ਼ਾਰ ਸਵਾਸ ਹਨ, ਨੌ ਸੌ ਨਾੜੀ ਹੈ, ਬਹੱਤਰ ਕੋਠੜੀਆਂ ਹਨ, ਇੱਕ ਨੀਲ ਰੋਮ ਹਨ, ਸੋਲਾਂ ਸੌ ਜੋੜ ਹਨ, ਤਿੱਲੀ ਦੇ ਬਾਰਾਂ ਪੱਤੇ ਹਨ, ਕਲੇਜਾ ਅੱਠ ਉਂਗਲਾਂ ਹੈ, ਮੂੰਹ ਦਾ ਦਰਵਾਜ਼ਾ ਚਾਰ ਉਂਗਲਾਂ ਹੈ। ਹੇ ਜੋਗੀ, ਇਸ ਪ੍ਰਕਾਰ ਦੇਹੀ ਦੀ ਬਣਸਾਰ ਹੈ। ਜੇ ਹੋਰ ਕੁਝ ਪੁੱਛਣਾ ਹੈ ਤਾਂ ਪੁੱਛ ਲੈ। ਮਛਿੰਦਰ ਨੇ ਸਿੱਧੀਆਂ ਦੇ ਬਲ ਨਾਲ ਬਹੁਤ ਯਤਨ ਕਰਕੇ ਗੁਰੂ ਜੀ ਨੂੰ ਪਿੱਛੇ ਰੋਕਣਾ ਚਾਹਿਆ, ਪਰ ਉਸ ਦੀ ਕੋਈ ਪੇਸ਼ ਨਾ ਚੱਲੀ। ਤਾਂ ਉਸਨੇ ਗੋਰਖਨਾਥ ਨੂੰ ਜਾ ਕੇ ਦੱਸਿਆ ਕਿ ਉਹ ਤਪਾਤਪ ਕੋਈ ਬੜਾ ਵੱਡਾ ਪ੍ਰਤਾਪੀ ਪੁਰਖ ਹੈ, ਮੇਰੇ ਕੋਲੋਂ ਉਹ ਜਿੱਤਿਆ ਨਹੀਂ ਜਾਂਦਾ।
ਉਹ ਵੱਡਾ ਸ਼ਕਤੀਸ਼ਾਲੀ ਹੈ। ਜਦ ਇਹ ਗੱਲ ਲੋਪਾ ਰੀਪਾ ਨੇ ਸੁਣੀ ਤਾਂ ਉਸਨੇ ਗੋਰਖਨਾਥ ਨੂੰ ਕਿਹਾ, ਮੈਨੂੰ ਆਗਿਆ ਦਿਓ, ਮੈਂ ਉਸ ਦੀ ਸ਼ਕਤੀ ਵੇਖਾਂ। ਲੋਹਾ ਰੀਪਾ ਨੇ ਗੁਰੂ ਜੀ ਕੋਲ ਆਣ ਕੇ ਕਿਹਾ, ਬਾਲੇ ਆਦੇਸ਼। ਗੁਰੂ ਜੀ ਨੇ ਕਿਹਾ, ਨਿਰੰਕਾਰ ਨੂੰ ਆਦੇਸ਼। ਤਾਂ ਲੋਹਾ ਰੀਪਾ ਨੇ ਪੁੱਛਿਆ, ਤੇਰਾ ਨਾਮ ਕੀ ਹੈ, ਭੇਖ ਕੀ ਹੈ, ਕਿੱਧਰੋਂ ਆਏ ਹੋ ਤੇ ਕਿੱਧਰ ਨੂੰ ਚੱਲੇ ਹੋ? ਗੁਰੂ ਜੀ ਨੇ ਕਿਹਾ, ਮੇਰਾ ਨਾਮ ਨਾਨਕ ਹੈ, ਅਨਹਦ ਧੁਨੀ ਵਿੱਚ ਧਾਮ ਹੈ, ਕਰਤਾਰ ਦੀ ਸ਼ਰਨ ਵਿੱਚ ਚੱਲੇ ਹਾਂ, ਬੇਗਮਪੁਰ ਦੇ ਵਾਸੀ ਹਾਂ, ਇੱਕ ਓੰਕਾਰ ਦਾ ਭੇਖ ਹੈ। ਜੇ ਹੋਰ ਪੁੱਛਣਾ ਹੈ ਤਾਂ ਪੁੱਛੋ। ਗੁਰੂ ਪਿਆਰਿਓ, ਲੋਪਾ ਰੀਪਾ ਨੇ ਗੁੱਸਾ ਕਰਕੇ ਪੁੱਛਿਆ, ਚੱਕਰ ਕਿਤਨੇ ਹਨ, ਪੰਖੜੀਆਂ ਕਿਤਨੀਆਂ ਹਨ, ਦੇਹੀ ਕਿਤਨੀ ਪੌਣ ਨਾਲ ਰਜਦੀ ਹੈ, ਪੰਜ ਤੱਤਾਂ ਦੀਆਂ ਇੰਦਰੀਆਂ ਕਿਹੜੀਆਂ ਹਨ ਅਤੇ ਪੰਜ ਤਰ੍ਹਾਂ ਦੇ ਗੁਣ ਤੇ ਸੁਭਾਅ ਵੀ ਦੱਸੋ। ਮੇਰੇ ਇਨ੍ਹਾਂ ਪ੍ਰਸ਼ਨਾਂ ਦੇ ਉੱਤਰ ਦੇ ਕੇ ਫਿਰ ਅੱਗੇ ਜਾਣਾ, ਨਹੀਂ ਤਾਂ ਉਪਦੇਸ਼ ਲੈ ਕੇ ਚੇਲੇ ਬਣ ਜਾਣਾ। ਗੁਰੂ ਜੀ ਨੇ ਕਿਹਾ, ਚੱਕਰਾਂ ਦੇ ਛੇ ਭੇਦ ਹਨ। ਮੂਲਾਧਾਰ ਚੱਕਰ ਦੀਆਂ ਚਾਰ ਪੰਖੜੀਆਂ ਹਨ, ਰੰਗ ਲਾਲ ਹੈ। ਧੁੰਨੀ ਹੇਠਾਂ ਛੇ ਪੰਖੜੀਆਂ ਹਨ, ਰੰਗ ਪੀਲਾ ਹੈ। ਧੁੰਨੀ ਵਿੱਚ ਦਸ ਪੰਖੜੀਆਂ ਨੀਲੇ ਰੰਗ ਦੀਆਂ ਹਨ। ਹਿਰਦੇ ਵਿੱਚ ਬਾਰਾਂ ਪੰਖੜੀਆਂ ਚਿੱਟੇ ਰੰਗ ਦੀਆਂ ਹਨ। ਕੰਠ ਵਿੱਚ ਕਮਲ ਦੀਆਂ ਸੋਲਾਂ ਪੰਖੜੀਆਂ ਹਨ। ਤ੍ਰਿਕੁਟੀ ਵਿੱਚ ਸੁੱਖਾਂ ਦਾ ਘਰ ਦੋ ਪੰਖੜੀਆਂ ਹਨ। ਜਿਹੜੇ ਇਹਨਾਂ ਦੇ ਛੇ ਚੱਕਰਾਂ ਦੇ ਭੇਦ ਨੂੰ ਜਾਣ ਲਵੇ, ਉਹ ਦਸਮ ਦਵਾਰ ਵਿੱਚ ਸੁਆਸਾਂ ਨੂੰ ਠਹਿਰਾ ਕੇ ਸੁੱਖ ਲੈਂਦਾ ਹੈ। ਪੌਣ ਦਸ ਪ੍ਰਕਾਰ ਦੀ ਹੈ: ਪ੍ਰਾਣ, ਅਪਾਨ, ਸਮਾਨ, ਉਦਿਆਨ, ਵਿਆਨ, ਨਾਮ, ਪੁਰਮ, ਕਰਕਲ, ਦੇਵਦੱਤ, ਧਨੰਜੇ। ਪ੍ਰਾਣ ਹਿਰਦੇ ਵਿੱਚ ਰਹਿੰਦੇ ਹਨ, ਗੁਦਾ ਵਿੱਚ ਅਪਾਨ, ਨਾਭੀ ਵਿੱਚ ਸਮਾਨ, ਕੰਠ ਵਿੱਚ ਉਦਿਆਨ, ਸਰੀਰ ਵਿੱਚ ਬਿਆਨ, ਡਕਾਰ ਵਿੱਚ ਨਾਗ ਪੌਣ ਹੈ। ਅੱਖਾਂ ਦੀਆਂ ਪਲਕਾਂ ਵਿੱਚ ਕੁਰਮ ਕਰੀਕਲ ਛੇਕ ਪੈਦਾ ਕਰਦੀ ਹੈ। ਦੇਵਦੱਤ ਪੌਣ ਉਬਾਸੀ ਵਿੱਚ, ਮ੍ਰਿਤਕ ਸਰੀਰ ਵਿੱਚ ਧਨੰਜੇ ਵਾਯੂ ਰਹਿੰਦੀ ਹੈ। ਪੰਜ ਤੱਤ ਇਹ ਹਨ: ਆਕਾਸ਼, ਵਾਯੂ, ਅੱਗ, ਪਾਣੀ, ਧਰਤੀ। ਇਹਨਾਂ ਤੱਤਾਂ ਦੇ ਗੁਣ ਇਹ ਹਨ: ਸ਼ਬਦ, ਸਪਰਸ਼, ਰੂਪ, ਰਸ, ਗੰਧ, ਗਿਆਨ, ਇੰਦਰੇ। ਆਕਾਸ਼ ਦਾ ਇੰਦਰਾ ਕੰਨ, ਪੌਣ ਦਾ ਇੰਦਰਾ ਤੋਚਾ, ਅਗਨੀ ਦਾ ਅੱਖਾਂ, ਪਾਣੀ ਦਾ ਜੀਭ, ਧਰਤੀ ਦਾ ਗੰਧ।
ਇੱਕ ਇੱਕ ਤੱਤ ਦੀਆਂ ਪੰਜ ਪੰਜ ਪ੍ਰਕਿਰਤੀਆਂ ਹਨ। ਆਕਾਸ਼ ਦੀਆਂ ਲੋਭ, ਮੋਹ, ਹੰਕਾਰ, ਦੁੱਖ, ਪ੍ਰੀਤ। ਵਾਯੂ ਦੀ ਬਲ, ਦੌੜਨਾ, ਪਸਰਨਾ, ਸੰਕੋਚ ਤੇ ਫੈਲਾਵ। ਅਗਨੀ ਦੀਆਂ ਨੀਂਦ, ਉਦਾਸੀ, ਆਲਸ, ਭੁੱਖ ਤੇ ਪਿਆਸ। ਪਾਣੀ ਦੀਆਂ ਲਹੂ, ਪਸੀਨਾ, ਪਿੱਤ, ਕਫ, ਨੀਰਜ। ਪ੍ਰਿਥਵੀ ਦੀਆਂ ਚੰਮ, ਹੱਡ, ਮਾਸ, ਨਾੜੀ ਤੇ ਰੋਮ। ਹੇ ਲੋਹਾ ਰੀਪਾ, ਇਹਨਾਂ ਪੰਜ ਤੱਤਾਂ ਵਿੱਚ ਪੱਚੀ ਪ੍ਰਕਿਰਤੀਆਂ ਹਨ। ਇਹਨਾਂ ਦੇ ਵਿੱਚ ਜੀਵਾਂ ਦਾ ਨਿਵਾਸ ਹੈ। ਜਦ ਲੋਹਾ ਰੀਪਾ ਨੇ ਨਿਰਣੇ ਸਹਿਤ ਇਹ ਉੱਤਰ ਸੁਣਿਆ ਤਾਂ ਇਹ ਜਾਣ ਕਰਕੇ ਕਿ ਇਹ ਨਿਰੰਕਾਰ ਦੇ ਸਹੀ ਅਵਤਾਰ ਹਨ, ਤਾਂ ਦੋਵੇਂ ਹੱਥ ਜੋੜ ਕੇ ਬੜੇ ਸਤਿਕਾਰ ਨਾਲ ਨਮਸਕਾਰ ਕਰਕੇ ਗੋਰਖਨਾਥ ਕੋਲ ਜਾ ਕੇ ਸਾਰੀ ਗੱਲ ਦੱਸ ਕੇ ਕਿਹਾ ਕਿ ਉਹ ਪੂਰਨ ਅਵਤਾਰ ਹਨ, ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।